ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਗੱਬਣ ਵੱਛੀਆਂ ਸੂਣ ਵਾਲੀਆਂ ਤੇ ਦੋ ਦਿਖਾਵਾਂਗੇ ਤਾਜ਼ੇ ਸੂਈਆਂ ਤੇ ਇੱਕ ਦਿਖਾਵਾਂਗੇ ਜਰਸੀ ਦੀ ਹੀਫਰ। ਇਹ ਪੰਜ ਨਗ ਵੀਰ ਕੋਲ ਵਿਕਾਊ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ, ਤਹਿਸੀਲ ਬਾਘਾਪੁਰਾਣਾ, ਪਿੰਡ ਸੰਗਤਪੁਰਾ।
ਹਾਂਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ, ਸੋਲਾਂ ਪੰਜ ਸਤਾਨਵੇਂ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ। ਜਿਹੜੇ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ ਆ ਕਿ ਕ੍ਰਾਸ ਅੰਗ ਦੀ, ਕਿਹੜਾ ਸੂਆ ਸੂਈ ਹੈ ਇਹ?
ਹਾਂਜੀ। ਇਹ ਬਾਈ ਮਾਲਕ ਨੇ ਦੂਜਾ ਕਹਿ ਕੇ ਦਿੱਤੇ, ਆਪਾਂ ਤੀਜਾ ਮੰਨ ਕੇ ਲਈ ਆ।
ਤੀਜਾ ਮੰਨ ਕੇ ਲੈ ਲੈ ਬੰਦਾ।
ਹਾਂ, ਦੁੱਧ ਹੁਣ ਇਸ ਟਾਈਮ ਬਾਈ ਲੀਟਰ ਤਿਆਰ ਆ, ਵੀਹ ਮੰਨ ਕੇ ਆ ਜਾਓ ਜਿਹੜਾ ਵੀ।
ਬੱਚਾ ਕਿਹੜਾ ਇਹਦਾ?
ਆਹ ਬੱਚਾ ਖੜਾ, ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਐਰ ਸ਼ਹਿਰ ਵਾਲਾ ਬੱਚਾ ਇਹ ਬੱਚਾ ਪਿੱਛੇ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਬੱਚਾ
ਆਪਣੇ ਕੋਲ ਸੂਈ ਸੂਈ ਆਈ ਹੈ।
ਬਾਈ ਸੂਈ ਸਵਾਈ ਆਈ ਆ, ਕੱਲ੍ਹ ਹੀ ਆਈ ਆ।
ਠੀਕ ਹੈ,
ਦੋ ਡੰਗ ਚਵਾਈ ਕਰਕੇ ਲਿਆਂਦੇ ਆ ਅਗਲੇ ਘਰੋਂ, ਬਾਈ ਲੀਟਰ ਢੱਬੇ ਮਾਰ ਕੇ ਲਿਆਂਦੇ ਆ। ਜਿਹੜਾ ਵੀਰ ਲਊ ਆਪਣੇ ਘਰੋਂ ਦੋ ਡੰਗ ਚਾਰ ਡੰਗ ਚੋ ਕੇ ਲੈ ਕੇ ਜਾਵੇ।
ਵੀਹ ਮੰਨ ਕੇ ਲੈ ਲੈ
ਵੀਹ ਮੰਨ ਕੇ ਆ ਜੇ ਰਾਮਦਾਰੀ ਨੇ, ਕੋਈ ਦੂਰੋਂ ਅੱਜ ਨੇੜੋਂ ਆ ਜੇ, ਮਿਣ ਕੇ ਲਊ, ਸੌ ਗ੍ਰਾਮ ਘਟਦਾ ਨਹੀਂ
ਤੋਰੀ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਤੇ ਨਿਆਣਾ ਨੂਣਾ ਵਧੀਆ ਪਾਉਂਦੀ ਹੈ।
ਬਾਈ। ਜਾਣਾ ਲਾਇਓ ਤੇ ਨਾਲ ਦੋਨੇ ਪਾਸੇ ਬਹਿ ਕੇ ਚਵਾਈ ਕਰਦੇ
ਠੀਕ ਹੈ, ਸੋ ਦੋਨੇ ਪਾਸੇ ਬਹਿ ਕੇ ਚਵਾਈ ਇਹਦੀ ਹੁੰਦੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਭਾਰੀ ਹਵਾਨਾ ਹੈਗਾ। ਮਾਲਕਾਂ ਨੇ ਦੂਜਾ ਕਿਹਾ ਪਰ ਤੁਸੀਂ ਤੀਜਾ ਮੰਨ ਕੇ ਚੱਲਿਓ। ਤੇ ਵੀਹ ਡੱਬੇ ਦੁੱਧ ਦੇ ਥੱਲੇ ਹਾਜ਼ਰਾ ਦਸ ਲੀਟਰ ਪਰ ਟਾਈਮ ਦਾ। ਸੋ ਕੱਦ ਕਾਠ ਚੰਗਾ ਤੇ ਬੇਲ ਜਰਸੀ ਦੇ ਵਿੱਚ ਕ੍ਰਾਸ ਆ ਗਈ। ਲੇਵਾ ਵਗੈਰਾ ਦੇਖੋ ਤੇ ਫਿਰ ਫੈਟ ਵੀ ਵੀਰੇ ਚੰਗੀ ਹੋਣੀ ਹੈ ਇਹਦੀ, ਹਨਾ?
ਬਾਈ, ਪੰਜ ਫੈਟ ਆਉਂਦੀ ਹੈ।
ਠੀਕ ਹੈ, ਸੋ ਪੰਜ ਫੈਟ ਵਾਲੀ ਬਹਿੜ ਆ ਤੇ ਮੂੰਹ ਮੱਥਾ ਦੇਖੋ, ਸ਼ਾਈਨਿੰਗ ਸੋਹਣੀ ਬਹੁਤ ਆ, ਜਮਾ ਧੁੱਪ 'ਚ ਚਮਕਦੀ ਪਈ ਆ ਤੇ ਕ੍ਰਾਸ ਅੰਗ ਦੀ ਆ ਗਈ, ਸੂਈ ਸਵਾਈ ਜਮਾ। ਦੋ ਟਾਈਮ ਦੁੱਧ ਚੋ ਕੇ ਨੂੰ ਹਾਜ਼ਰ ਮਿਲੂਗਾ ਤੇ ਥਣ ਸੋਹਣਾ ਗੁੱਲੇ ਵਾਲਾ ਮੁੱਠੀ ਵਾਲਾ ਥਣ ਲੱਗਿਆ, ਬਿਲਕੁਲ ਮੱਝਾਂ ਟਾਈਪ ਦਾ ਥਣ ਲੱਗਿਆ ਵਾ। ਤੇ ਮੁੱਲ ਵਾਲੀ ਵੀਰੇ ਦਾ ਕੀ ਕਰਨਾ ਆਪਾਂ?
ਮੁੱਲ ਵੀਰੇ ਜਾਇਜ਼ ਹੀ ਹੋਊਗਾ, ਹੋਊਗਾ ਫੋਨ ਤੇ।
ਠੀਕ ਹੈ,
ਹਾਂ, ਬਾਕੀ ਠੰਡੀ ਰਹਿਣੀ ਆ ਬਾਈ, ਇੱਥੇ ਬਹਿ ਕੇ ਚੋਲਿਓ ਭਾਵਾਂ ਦੀ।
ਠੀਕ ਹੈ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ, ਹਨਾ?
ਨਾ ਨਾ ਨਾ, ਚੱਕਰ ਹੀ ਕੋਈ।
ਸੋ ਲੇਵਾ ਆਪਾਂ ਦੋਨੇ ਪਾਸੋਂ ਦਿਖਾ ਦਿੰਦੇ ਆ, ਪੂਰਾ ਨਾੜਾਂ ਵਾਲਾ ਹਵਾਨਾ ਸੋਹਣਾ, ਮਿਲਕ ਵੇਨ ਚੰਗੀ ਦਿਖਾਈ ਦਿੰਦੀ ਹੈ। ਤੇ ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ, ਹੋਊਗਾ ਬਿਲਕੁਲ ਜਾਇਜ਼। ਪਿੱਛੇ ਬੱਚਾ, ਸੂਈ ਸਵਾਈ, ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ ਜੀ। ਤੇ ਜਿਹੜੀ ਦੂਜੇ ਨੰਬਰ ਤੇ ਆਪਾਂ ਇਹ ਦੇਖੀ ਜਾਂਦੇ ਜੀ,
ਇਹਨੂੰ ਬਈ ਅੱਜ ਤੀਜਾ ਦੇਣਾ ਸੂਈ ਨੂੰ।
ਬੱਚਾ ਇਹਦਾ
ਆਹ ਬੱਚਾ ਢੱਬਾ ਦਾ ਨਾੜੂਆ ਜੇ ਬੱਚੇ ਦਾ ਨਾਲ ਆ।
ਬੱਚਾ ਹਨਾ, ਇਹ ਆਪਣੇ ਘਰੇ ਸੂਈ ਹੈ,
ਹਾਂ, ਬੱਚਾ ਹੀ ਹੈ। ਨਹੀਂ ਬਾਈ, ਸੂਈ ਸਵਾਈ ਜਾਂਦੀ।
ਸੂਈਆਂ ਸਵਾਈਆਂ ਆਈਆਂ ਹਨਾ।
ਹਾਂ, ਸੂਈਆਂ ਸੂਈ
ਤੇ ਦੁੱਧ ਕਿੰਨਾ ਇਹ ਥੱਲੇ ਹੁਣ?
ਬਾਈ ਚੌਦਾਂ ਲੀਟਰ ਜਿਹੜਾ ਬੋਲਾ ਚੋ ਲੈਣਾ।
ਠੀਕ ਹੈ,
ਮਾਲਕਾਂ ਨੇ ਦੱਸਿਆ ਸਤਾਰਾਂ ਅਠਾਰਾਂ ਲੀਟਰ ਅਸੀਂ ਪਹਿਲੇ ਸੂਏ ਚੋਇਆ, ਦੂਜਾ ਸੂਆ ਵੜ ਸੂਈ ਹੈ।
ਕਿੰਨਾ ਦੁੱਧ ਮੰਨ ਕੇ ਚੱਲੇ ਵੀ ਕਿੰਨਾ ਪਾ ਦੂ ਐਤਕੀ?
ਬਾਈ ਅਠਾਰਾਂ ਕੁ ਲੀਟਰ ਕਹਿ ਕੇ ਦਵਾਂਗੇ, ਕਿਉਂਕਿ ਮੌਸਮ ਗਰਮ ਆ ਗਰਮੀ ਦਾ।
ਠੀਕ ਹੈ,
ਤੇ ਬਾਕੀ ਸੇਵਾ ਦਾ। ਬਾਕੀ ਮੇਰੇ ਕੋਲ ਚੌਦਾਂ ਕਿਲੋ ਬੋਲਾ ਮਿਣ ਕੇ ਲੈ ਜੇ।
ਚੌਦਾਂ ਕਿਲੋ ਮਿਣ ਕੇ ਲਿਜਾ ਸਕਦੇ ਆ। ਤੇ ਲੇਵਾ ਇਹਦਾ ਸਾਫ ਸੁਥਰਾ ਫਿੱਟ ਫਾਟ ਹਨਾ, ਕੱਦ ਬੈੱਡ ਵੀ ਚੰਗਾ, ਜਿੰਦ ਜਾਨ ਦੇ ਵਿੱਚ ਆ। ਤੇ ਦੂਜਾ ਸੂਆ ਸੂਈ ਸਵਾਈ ਤੇ ਨਾੜੂਆ ਬੱਚੇ ਦੇ ਨਾਲ ਆ। ਸੂਈ ਨੂੰ ਵੀਰ ਦੱਸਦੇ ਪਏ ਕਿ ਦਿਨ ਥੋੜੇ ਹੋ ਗਏ, ਦੋ ਚਾਰ ਕੁ ਦਿਨ ਹੋ ਗਏ ਸੂਈ ਨੂੰ। ਚੌਦਾਂ ਲੀਟਰ ਦੁੱਧ ਮਿਣਨ ਵਾਲਾ ਥੱਲੇ ਹਾਜ਼ਰ ਆ, ਸੱਤ ਲੀਟਰ ਪਰ ਟਾਈਮ ਦਾ। ਕੱਦ ਕਾਠ ਦੇ ਵਿੱਚ ਆ, ਸ਼ਾਈਨਿੰਗ ਦੇ ਵਿੱਚ ਆ ਪੂਰੀ। ਤੇ ਲੇਵਾ ਵਗੈਰਾ ਦੇਖੋ ਸੋਹਣਾ ਲੇਵਾ ਜਿਹੜਾ ਹੈਗਾ, ਗਰਲੈਂਡੋ ਵਾਲਾ ਲੇਵਾ ਲੱਗਿਆ ਹੋਇਆ ਕਰੈਕਟਰ ਇਹਦੇ ਤੇ।
ਪੱਕੇ ਲੈਵੇ ਜੇ ਬਾਈ ਇੱਥੇ ਖੜੂਗੀ ਚੋਲੇ ਪਾਉਂਦੀ, ਇੰਨੀ ਠੰਡੀ ਵੱਛੀ।
ਦੁੱਧ ਫਿਰ ਫੈਟ ਵਾਲਾ ਪਾਊ ਇਹ ਵੀ ਹਨਾ।
ਹਾਂ ਬਾਈ, ਮੈਂ ਵਰਗਾ ਦੁੱਧ ਦਊ ਕਰਮ ਵਾਲੀ। ਬਾਕੀ ਚਵਾਈ ਨਹੀਂ ਨੈਟ ਜਿਹੜਾ ਵੀਰ ਬਹਿ ਗਿਆ ਹੇਠੋਂ ਨਹੀਂ ਉੱਠਦਾ, ਬੜਾ ਚੰਗਾ ਚੋਣ ਲੱਗਿਆ ਬੱਚਾ।
ਸੋ ਠੀਕ ਹੈ, ਸੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਤੇ। ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ ਪੂਰੇ ਸੋਹਣੇ ਸਾਫ ਸੁਥਰੇ, ਕੱਦ ਬੈੱਡ ਵੀ ਬਹੁਤ ਆ ਤੇ ਪਲੱਸ ਜਿੰਦ ਜਾਨ ਵੀ ਬੈੱਡ ਦੇ ਵਿੱਚ ਬਹੁਤ ਆ। ਸੂਈ ਸਵਾਈ ਆ ਤੇ ਬੱਚਾ ਛੱਡੋ, ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ ਹਨਾ।
ਬਾਈ ਜਾਣਾ ਬੱਚਾ ਛੱਡੇ ਉਹਦੇ ਨਾਲ ਕਰਿਆ ਦੋਨਾਂ ਬੜਾ। ਹਾਂ, ਠੰਡਾ ਬਹੁਤ।
ਠੀਕ ਹੈ, ਇਹ ਇਹਦਾ ਭਾਵ ਯਾਰ ਵੀ ਫੋਨ ਤੇ ਹੋਊਗਾ।
ਫੋਨ ਤੇ ਹੀ ਕਰਾਂਗੇ ਬਾਈ।
ਸੋ ਫੋਨ ਤੇ ਹੋਊਗਾ ਰੇਟ ਸਾਰੀਆਂ ਦਾ। ਲੇਵਾ ਆਪਾਂ ਨੇੜੇ ਤੇ ਇੱਕ ਫਿਰ ਦਿਖਾ ਦਈਏ, ਪੂਰਾ ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਹਵਾਨਾ, ਦੂਜਾ ਸੂਆ ਸੂਈ ਸਵਾਈ ਆ ਜਮਾ। ਸੋ ਦੇਖੋ ਥਣ ਲੇਵੇ ਦੀ।
ਪੱਕੇ ਲੇਵੇ ਦੀ ਵੱਛੀ ਆਪਾਂ ਦੀ, ਪੱਕੇ ਥਾਂ ਤੇ ਬੰਨੀ ਰੱਖੋ।
ਠੀਕ ਹੈ, ਤੇ ਅੱਗੇ ਗੱਲ ਕਰਦੇ ਆਪਾਂ ਤੀਜੇ ਨੰਬਰ ਤੇ ਜਿਹੜੀ ਗੱਭਣ ਖੜੀ ਹੈਗੀ, ਇਹ ਕਿਹੜਾ ਸੂਆ ਸੂੰਦੀ ਹੈ, ਕਿੰਨੇ ਕੁ ਦਿਨ ਲੈਂਦੀ ਹੈ?
ਇਹ ਬਾਈ ਦੂਜਾ ਸੂਆ ਸੂੰਦੀ ਆ। ਇਹ ਤਾਂ ਬਾਈ ਬਾਰਾਂ ਦਿਨ ਬਾਕੀ ਆ।
ਇਹਦੇ ਲਗਭਗ ਬਾਰਾਂ ਤੇਰਾਂ ਦਿਨ ਬਾਕੀ ਪਏ ਆ ਹਨਾ,
ਮੰਨ ਕੇ ਚੱਲ ਇਹ ਪੰਦਰਾਂ ਦਿਨ ਵੱਛੀ ਕੱਢੂਗੀ।
ਪੰਦਰਾਂ ਦਿਨ ਕੱਢ ਜੂ। ਸੂਆ ਕਿਹੜਾ ਸੂੰਦੀ ਹੈ?
ਇਹ ਬਾਈ ਦੂਜਾ ਸਹੀ ਸੂੰਦੀ ਆ।
ਦੂਜਾ ਸੂਆ ਸਹੀ ਸੂੰਦੀ ਹੈ। ਤੇ ਦੁੱਧ ਕਿੰਨਾ ਕੁ ਐਸਟੀਮੇਟ ਪਾ ਸਕਦੇ ਹੋ ਇਹਦੇ?
ਬਾਈ ਸਤਾਈ ਲੀਟਰ ਪਹਿਲੇ ਸੂਏ ਚ ਆਇਆ ਵੱਛੀ ਨੇ।
ਠੀਕ ਹੈ,
ਹੁਣ ਦੂਜੇ ਸੂਏ ਵਾਸਤੇ ਦੇਖੋ ਕਰਮ ਵਾਲੀ ਕੱਦ ਵੱਡੇ ਬੈੱਡ ਦੀ ਚੰਗੀ ਆ ਬੈੱਡ।
ਠੀਕ ਹੈ, ਮੰਨ ਕੇ ਚੱਲੀਏ ਵੀ ਪੱਚੀ ਤੋਂ ਪਾਰ ਵਾਲੀ ਗਰਮੀ 'ਚ ਹੈਗੀ ਆ।
ਆਰਾਮ ਨਾਲ ਬਾਈ ਨਾਲ ਕਰੋ ਸੰਗ ਗਰਮੀ ਵਾਲੀ ਨਾਲ।
ਠੀਕ ਹੈ, ਸੋ ਤੇਰਾਂ ਤੋਂ ਲੈ ਕੇ ਪੰਦਰਾਂ ਦਿਨ ਸੂਣ 'ਚ ਬਾਕੀ ਪਿਆ, ਲੇਵਾ ਲਾਉਣ ਲੱਗ ਗਈ। ਕੱਦ ਕਾਠ ਚੰਗਾ, ਜਿੰਦ ਜਾਨ ਬਹੁਤ ਆ। ਤੇ ਮੂੰਹ ਮੱਥਾ ਦੇਖੋ ਸਾਫ ਸੁਥਰਾ, ਡੱਬੀ ਵਹਿੜ ਆ ਗਈ। ਦੂਜਾ ਸੂਆ ਸੂਣ ਨੂੰ ਪੰਦਰਾਂ ਦਿਨ ਬਾਕੀ, ਦੁੱਧ ਪੱਚੀ ਲੀਟਰ ਮੰਨ ਕੇ ਲੈ ਲਿਓ। ਚੰਗੀ ਕੇਅਰ ਕਰ ਲਈ, ਤਿਆਰੀ ਜਾਏਗੀ, ਸਤਾਈ ਅਠਾਈ ਪਾ ਸਕਦੀ ਹੈ, ਪਰ ਪੱਚੀ ਲੀਟਰ ਲੇਵਾ ਇਹਦਾ ਫਿੱਟ ਪੜ ਦੱਸਦਾ ਕਿੰਨਾ ਪਾ ਦੂ। ਤੇ ਬਾਕੀ ਲੇਵਾ ਬਹੁਤ ਚੰਗਾ, ਕੰਪੈਕਟ ਹਵਾਨਾ ਜਮਾ, ਚਾਹੇ ਆਪਾਂ ਹੱਥੀਂ ਚੋਈ ਕਰ ਲਈਏ ਚਾਹੇ ਮਸ਼ੀਨੀ, ਵਿਚਾਲੇ ਚੀਰ ਵਾਲਾ ਹਵਾਨਾ ਹੈਗਾ। ਤੇ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਇਹਦਾ ਵੀ ਹਨਾ।
ਬਈ ਯਾਰ ਰਾਤ ਫੇਰ ਕੇ ਲਈਦਾ ਪਸ਼ੂ, ਆਪਾਂ ਕਾ ਮੰਡੀ ਜਾਣਾ ਹੁੰਦਾ, ਘਰੇ ਵੀ ਚੰਗੇ ਹੁੰਦੇ।
ਜਾਇਜ਼ ਗੱਲ। ਅੱਗੇ ਜਿਹੜੀ ਨਾਲ ਖੜੀ ਦੇਖਣ ਡੱਬੀ ਵਹਿੜ ਇਹਦੇ,
ਤੇ ਪਹਿਲਾ ਸੂਆ ਬੱਚਾ ਬਾਈ ਅਜੇ ਇੱਕ ਦੰਦ ਹੀ ਛੱਡਿਆ ਨੇ।
ਠੀਕ ਹੈ, ਖੀਰੀ ਮੰਨ ਸਕਦੇ ਇਹਨੂੰ ਆਪਾਂ, ਖੀਰੀ ਮੰਨ ਲੈ ਚਾਹੇ ਦੋਂਦੀ ਮੰਨ ਲੈ।
ਹਾਂ
ਤੇ ਲੇਵਾ ਫਿਰ ਕੱਢੂ ਅੱਗੇ ਪਿੱਛੇ ਦਾ ਹਨਾ। ਸੋ ਪੂਰਾ ਕੰਪੈਕਟ ਸਾਫ ਸੁਥਰਾ, ਚੰਗੀ ਜਿੰਦੀਆਂ ਨੇ, ਐਚ ਐਫ ਚ ਵੱਛੀ ਹੈਗੀ ਇਹ। ਕੰਨ ਦੇਖੋ ਜਮੀ ਨਿੱਕਾ।
ਬਈ ਉਮਰ ਦੇ ਹਿਸਾਬ ਨਾਲ ਵੱਛੀ ਦਾ ਕੱਦ ਬਹੁਤ ਆ, ਪੰਜ ਫੁੱਟ ਹਾਈਟ ਵੱਛੀ ਦੀ ਹੋਊਗੀ।
ਠੀਕ ਹੈ,
ਪੈਂਤੀ ਛੱਤੀ ਲੀਟਰ ਦਾ ਰਿਕਾਰਡ ਆ ਬਈ ਮਾਂ ਦਾ ਵੀ ਤਾਂ।
ਠੀਕ ਹੈ,
ਜਮਾਂ ਪਿਓਰ ਜ਼ਿਮੀਂਦਾਰ ਦੇ ਘਰੋਂ ਆਈ ਆ ਫਾਰਮ ਤੋਂ।
ਸੋ ਪੈਂਤੀ ਸੱਤੀ ਲੀਟਰ ਦੀ ਮਾਂ ਦਾ ਰਿਕਾਰਡ ਆ। ਇਹ ਫਿਰ ਦਿਨ ਸਹੀ ਕਿੰਨੇ ਪਏ ਆ ਇਹਦੇ?
ਦਿਨ ਬਾਈ ਇਹਦੇ ਸੋਲਾਂ ਨੂੰ ਦਿਨ ਪੂਰੇ ਆ।
ਠੀਕ ਹੈ, ਲਗਭਗ ਅੱਜ ਹੋ ਗਈ ਨੌ ਦਸ ਤੇ ਹਫਤਾ ਬਾਕੀ ਪਿਆ ਹਨਾ।
ਹਾਂ, ਤੇ ਪੰਦਰਾਂ ਦਿਨ ਵੱਛੀ ਕੱਢਦੀ ਆ ਆਰਾਮ ਨਾਲ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਪੱਚੀ ਛੱਬੀ ਕਿਲੋ ਬਾਈ ਤੱਕ ਕੇ ਵੱਛੀ ਲਈ ਆ।
ਵੀ ਪੱਚੀ ਕਿਲੋ ਦੁੱਧ ਪਾ ਦੂਗੀ ਹਨਾ।
ਮੌਜ ਨਾ ਪਾਉਂਗੀ, ਇਹਨਾਂ ਨਾਲ ਸਵਾਇਆ ਨਾ ਬਾਈ ਹੋ ਨਹੀਂ ਫਿਰ ਪਾਉਂਦੀ।
ਤੇ ਬਾਕੀ ਬਾਕੀ ਲੇਵਾ ਫਿੱਟ ਫਾਟ ਆ ਤੇ ਰਾਜੀ ਰੂਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ ਤੇ ਜਿੰਦ ਜਾਨ ਕੱਦ ਕਾਠ ਬਹੁਤ ਆ, ਦੁੱਗ ਦਾ ਦੰਦ ਇੱਕ ਇਹਨੇ ਤੋੜਿਆ ਹਜੇ। ਸੋ ਲੇਵਾ ਦੇਖੋ ਨੇੜ ਤੋਂ, ਪੂਰਾ ਸੋਹਣਾ ਸਾਫ ਸੁਥਰਾ ਤੇ ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ, ਜਿੱਦਾਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਕਿਸੇ ਗੱਲ ਦੀ ਪਰੇਸ਼ਾਨੀ ਨਹੀਂ।
ਆ ਬਾਈ ਨੂੰ ਆਈਆਂ ਯਾਰ ਪੈਰਾਂ ਤੇ ਤੈਨੂੰ ਮਾਰਦੇ ਕਰਮ ਵਾਲੀ ਨੂੰ।
ਠੀਕ ਹੈ, ਪੂਰੀ ਜਿੰਦ ਜਾਨ ਰਾਜੀ ਸਮੀ ਪਲੀ ਵੀ,
ਪੂਰੇ ਪੱਕੇ ਲੇਵੇ ਦੀ ਵੱਛੀ ਆ। ਲੈ ਖਬਰ ਨੂੰ ਵਾਦਾ ਲਿਆ ਸਾਰੀਆਂ ਬਰੀਕੀਆਂ ਬਾਈ।
ਹਜੇ ਹਫਤਾ ਖੰਡ ਲੈਂਦੀ ਆ ਹਨਾ।
ਬਾਰਾਂ ਤੇਰਾਂ ਦਾ ਆਰਾਮ ਨਾਲ ਕੱਢਦੀ ਆ ਬੱਚੀ।
ਅੱਗੇ ਵੀਰੇ ਆਪਾਂ ਜਰਸੀ ਦਾ ਬੱਚਾ ਦੇਖੀਏ ਨਾ ਜਿਹੜਾ, ਇਹ ਇਹਦੀ ਉਮਰ ਕਿੰਨੀ ਕਾ?
ਇਹ ਗਿਆਰਾਂ ਮਹੀਨੇ ਦਾ ਬੱਚਾ ਬਾਈ।
ਗਿਆਰਾਂ ਮਹੀਨੇ ਦਾ ਬੱਚਾ ਤੇ ਰਿਕਾਰਡ ਵਗੈਰਾ ਪਤਾ ਕੁਛ ਕਿ ਕੁਛ ਨਹੀਂ ਪਤਾ?
ਕਾਰਡ ਹੈਗਾ ਬਾਈ ਆਪਣੇ ਕੋਲ।
ਠੀਕ ਹੈ। ਸੋ ਮੂੰਹ ਮੱਥਾ ਦੇਖੋ ਜਮਾ ਸੋਹਣੀ ਜਰਸੀ, ਮੱਥੇ ਟੋਆ ਦੇਖੋ, ਇਹਦਾ ਮੂੰਹ ਪੂਰਾ ਪਿਓਰ ਜਰਸੀ ਆ। ਸੋ ਦੇਖੋ ਕੰਨ,
ਛੱਬੀ ਛੱਬੀ ਲੀਟਰ ਦਾ ਮਾਂ ਦਾ ਰਿਕਾਰਡ ਹੈ ਜੀ।
ਮਾਂ ਦਾ ਰਿਕਾਰਡ ਦੱਸਿਆ ਪੱਚੀ ਛੱਬੀ ਲੀਟਰ। ਤੇ ਇਹਦਾ ਫਿਰ ਭਾਅ ਯਾਰ ਕੀ ਰਹੂਗਾ?
ਇਹ ਬਾਈ ਮੁੱਲ ਜੋੜੀ ਦਾ ਤੀਹ ਹਜ਼ਾਰ ਆ ਵੱਛੀਆਂ ਦਾ।
ਠੀਕ ਹੈ, ਪੰਦਰਾਂ ਪੰਦਰਾਂ ਦਾ ਭਾਅ।
ਹਾਂ, ਤੇ ਪਰ ਜੋੜਾ ਜੇ ਕੋਈ ਇਕੱਠਾ ਲਊ ਪੱਚੀ ਦਾ ਦੇ ਦਾਂਗੇ।
ਸੋ ਜੋੜਾ ਵੀਰ ਕਹਿੰਦਾ ਪੱਚੀ ਦਾ ਮਿਲ ਜੂਗਾ ਤੇ ਦੋ ਬੱਚੀਆਂ ਹੈਗੀਆਂ। ਸੋ ਦੇਖੋ ਥਣਾਂ ਦੇ ਕੋਈ ਫੋਟ ਸਾਂਗ ਨਹੀਂ ਇਹਦੇ।
ਬਹੁਤ ਚੰਗੀ ਝੋਲੀ ਆ ਵੱਛੀ ਦੀ, ਹੁਣੀ ਉਮਰ ਹਿਸਾਬ
ਠੀਕ ਹੈ, ਕੋਈ ਫੋਟ ਸਾਂਗ ਨਹੀਂ ਦਿਖਾਈ ਦਿੰਦੀ ਵੀ ਆਪਾਂ ਨੂੰ ਤਾਂ ਇਸ ਵਕਤ।
ਆ ਜਾ ਮੈਂ ਦਿਖਾਉਣਾ।
ਸੋ ਵੀਰੋ ਦੇਖੋ ਕੋਈ ਫੋਟ ਸਾਂਗ ਨਹੀਂ, ਪੂਰੀ ਝੋਲੀ ਵਾਲੀ ਬੱਚੀ ਆ ਹਨਾ।
ਲੈ ਹੁਣੀ ਵੇਖ ਲੈ, ਉਹ ਸਾਡਾ ਗੁੱਦਾ ਝੋਲੀ ਪੂਰੀ ਹਾਈ ਫਿਰਦੀ ਉਹ।
ਠੀਕ ਹੈ, ਅੱਗੇ ਜਿਹੜੀ ਐਚ ਐਫ ਦੇਖੀ ਨੇ ਨਾਲ ਆਪਾਂ
ਇਹ ਚੌਦਾਂ ਮਹੀਨੇ ਉਮਰ ਆ ਬੱਚੇ ਦੀ।
ਚੌਦਾਂ ਮਹੀਨੇ, ਇਹਦੇ ਤਾਂ ਨਹੀਂ ਫੋਟ ਸਾਂਗ ਕੋਈ ਹਾਲ ਤਾਂ।
ਨਾ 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 ਜਮਾਂ ਹੀ ਨਹੀਂ।
ਠੀਕ ਹੈ, ਸੋ ਦੇਖੋ ਇਹਦੇ ਵੀ ਕੋਈ ਫੋਟ ਸਾਂਗ ਨਹੀਂ ਦਿਖਾਈ ਦਿੰਦੀ। ਠੀਕ ਹੈ, ਇਹ ਜੋੜੇ ਦਾ ਭਾਅ ਆਪਣਾ ਮਾਲਾ ਜੋੜਾ ਪੱਚੀ ਦਾ ਦੇ ਦਾਂਗੇ ਆਪਾਂ,
ਪੱਚੀ ਦਾ ਦੇਣਾ ਬਾਈ, ਮੁੱਲ ਤੀਹ ਹਜ਼ਾਰ।
ਮੁੱਲ ਤੀਹ ਹਜ਼ਾਰ, ਸਾਢੇ ਬਾਰਾਂ ਬਾਰਾਂ ਦਾ ਭਾਅ ਪੈ ਜਾਊਗਾ ਤੁਹਾਨੂੰ। ਤੇ ਇਹਦੀ ਵੀ ਦਸ ਗਿਆਰਾਂ ਕੁ ਮਹੀਨੇ ਲਗਭਗ ਏਜ ਹੈਗੀ। ਸੋ ਮੂੰਹ ਮੱਥਾ ਇਹਦਾ ਵੀ ਚੰਗਾ, ਜਿੰਦ ਜਾਨ ਰਾਜੀ ਸਮੀ ਬੜੀ ਵੀ ਬਹੁਤ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਬਾਲੀ ਬੁੜੀ ਦੀ ਬਲੂਮ ਨਹੀਂ ਖੜੇ, ਕੋਈ ਨਵਾਈ ਧਵਾਈ ਨਵਾਈ ਹੁੰਦੀ ਭਾਵੇਂ ਤਾਂ ਵੀਹ ਮੰਗਣੇ ਦੇ ਕੱਲੀ ਦਾ। ਸੋ ਪੂਰੀ ਜਿੰਦ ਜਾਨ, ਕੱਦ ਬੈਠ ਲੱਤ ਤੋਂ ਬਹੁਤ ਚੰਗੀ ਆ ਬੱਚੀ ਦੀ ਤੇ ਪੂਰੀ ਸਾਫ ਸੁਥਰੀ। ਸੋ ਥਣ ਦੇਖੋ, ਕੋਈ ਫੋਟ ਨਹੀਂ ਦਿਖਾਈ ਦਿੰਦੀ ਵੀ ਇਹ ਥਣਾਂ 'ਚ। ਸੋ ਦੋ ਦਿਖਾਤੀਆਂ ਬੱਚੀਆਂ, ਦੋ ਤਾਜ਼ੀਆਂ ਵੜਾ ਸੂਈਆਂ ਵੇ, ਦੋ ਗੱਭਣਾਂ, ਪੰਜ ਨਗ ਦਿਖਾਤੇ। ਕੋਈ ਵੀ ਨਾ ਤੁਹਾਡੇ ਪਸੰਦ ਆਵੇ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤੇ ਨੰਬਰ ਬੋਲੀ ਵੀਰ ਆਪਣਾ।
ਅਠਾਨਵੇਂ ਸੱਤ ਚੌਵੀ ਬਾਈ ਸੋਲਾਂ ਪੰਜ ਸਤਾਨਵੇਂ।
ਠੀਕ ਆ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।